ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਸਭ ਨੂੰ ਪਤਾ ਹੈ ਆਪਣੇ ਆਪਣੇ ਕਰਮਾਂ ਦਾ ਖੇਲ, ਵਰਨਾ ਮਾਂ ਗੰਗਾ ਦੇ ਕਿਨਾਰੇ ਐਵੇਂ ਹੀ ਬੇਵਜ੍ਹਾ ਭੀੜ ਨਾ ਹੁੰਦੀ। ਇੱਕ ਛੋਟੀ ਜਿਹੀ ਕਥਾ ਰਾਵਣ ਦੀ। ਰਾਵਣ ਦੇ ਨਾਲ ਜੋ ਕੁਝ ਹੋਇਆ ਉਸ ਨੂੰ ਸਮਝਣ ਲਈ ਪਿੱਛੇ ਦੀ ਕਹਾਣੀ ਸਮਝਣੀ ਪਵੇਗੀ। ਰਾਵਣ ਦੀ ਭੈਣ ਜਿਸ ਦਾ ਨਾਮ ਸੀ ਸਰੂਪਨਖਾ, ਸੂਪੇ ਦੇ ਆਕਾਰ ਵਰਗੇ ਉਸਦੇ ਨਹੁੰ ਸਨ, ਇਸ ਲਈ ਉਸ ਦਾ ਨਾਮ ਸਰੂਪਨਖਾ ਸੀ। ਅਤੇ ਸ਼ੂਰਪਨਖਾ ਵਿਦੁਜੀਵਾ ਨਾਮ ਦੇ ਇੱਕ ਯੋਧਾ ਨਾਲ ਪ੍ਰੇਮ ਕਰਦੀ ਸੀ ਤੇ ਵਿਆਹ ਕਰ ਬੈਠੀ ਸੀ। ਵਿਦੁਜੀਵਾ ਕਾਲਜੇਈ ਨਾਮ ਦਾ ਇੱਕ ਰਾਜਾ ਸੀ, ਉਸ ਦੀ ਸੈਨਾ ਦਾ ਸੈਨਾਪਤੀ ਸੀ ਅਤੇ ਰਾਵਣ ਜੋ ਸੀ ਪੂਰੀ ਦੁਨੀਆ ਤੇ ਆਪਣਾ ਅਧਿਕਾਰ ਜਮਾਉਣਾ ਚਾਹੁੰਦਾ ਸੀ। ਉਸ ਦੇ ਲਈ ਉਹ ਅਲੱਗ-ਅਲੱਗ ਰਾਜਿਆਂ ਨੂੰ ਆਪਣਾ ਅਧੀਨ ਕਰ ਰਿਹਾ ਸੀ। ਪਰ ਕਾਲਜੇਈ ਨੇ ਮਨਾ ਕਰ ਦਿੱਤਾ, ਕਿਹਾ ਕਿ ਮੈਂ ਤੇਰੇ ਅਧੀਨ ਨਹੀਂ ਆਵਾਂਗਾ। ਇਸੇ ਗੱਲ ਤੋਂ ਗੁੱਸੇ ਹੋ ਕੇ ਰਾਵਣ ਨੇ ਕਾਲਜੇਈ ਦੀ ਸੈਨਾ ਤੇ ਚੜ੍ਹਾਈ ਕਰ ਦਿੱਤੀ। ਉਸ ਨੂੰ ਪਤਾ ਸੀ ਕਿ ਉਸ ਦੀ ਭੈਣ ਦਾ ਪਤੀ ਉਸ ਸੈਨਾ ਦਾ ਸੈਨਾਪਤੀ ਹੈ, ਪਰ ਉਸਨੇ ਇੱਕ ਨਾ ਸੁਣੀ, ਉਸਨੇ ਜਾ ਕੇ ਵਿਦੁਜੀਵਾ ਦਾ ਅੰਤ ਕਰ ਦਿੱਤਾ। ਜਦੋਂ ਇਹ ਸਮਾਚਾਰ ਸਰੂਪਨਖਾ ਕੋਲ ਪਹੁੰਚਿਆ ਤਾਂ ਬਹੁਤ ਗੁੱਸੇ ਹੋਈ, ਕਿਉਂਕਿ ਉਸ ਨੂੰ ਪ੍ਰੇਮ ਕਰਦੀ ਸੀ, ਉਸ ਨੂੰ ਉਸ ਦੇ ਭਾਈ ਨੇ ਮਾਰ ਦਿੱਤਾ। ਸਰੂਪਨਖਾ ਚਾਹ ਕੇ ਵੀ ਰਾਵਣ ਦਾ ਕੁਝ ਵਿਗਾੜ ਨਹੀਂ ਸਕਦੀ ਸੀ, ਕਿਉਂਕਿ ਰਾਵਣ ਬਹੁਤ ਬਲਸ਼ਾਲੀ ਸੀ। ਇਸ ਲਈ ਮਨ ਹੀ ਮਨ ਉਸਨੇ ਸ਼ਰਾਪ ਦਿੱਤਾ, ਕਿਹਾ ਕਿ ਜਿਸ ਤਰੀਕੇ ਨਾਲ ਤੂੰ ਮੇਰੇ ਪਤੀ ਨੂੰ ਮਾਰਿਆ ਹੈ, ਤੂੰ ਮੇਰੇ ਪਤੀ ਦੀ ਮੌਤ ਦਾ ਕਾਰਨ ਬਣਿਆ ਹੈ, ਮੈਂ ਤੇਰੀ ਮੌਤ ਦਾ ਕਾਰਨ ਬਣਾਂਗੀ। ਕਹਿੰਦੇ ਹਨ ਕਿ ਉਸ ਤੋਂ ਬਾਅਦ ਉਹ ਲੰਕਾ ਵਿੱਚ ਕੁਝ ਸਮਾਂ ਰਹੀ। ਉਸ ਤੋਂ ਬਾਅਦ ਦੱਖਣ ਭਾਰਤ ਦੇ ਜੰਗਲਾਂ ਵਿੱਚ ਆ ਕੇ ਰਹਿਣ ਲੱਗੀ ਅਤੇ ਉਦੋਂ ਉਸ ਨੂੰ ਪਤਾ ਲੱਗਿਆ ਕਿ ਕੋਈ ਹੈ ਜੰਗਲ ਵਿੱਚ ਬਨਵਾਸ ਕੱਟਣ ਆਇਆ ਹੈ, ਜੋ ਰਾਵਣ ਤੋਂ ਕਈ ਗੁਣਾ ਸ਼ਕਤੀਸ਼ਾਲੀ ਹੈ, ਬਲਸ਼ਾਲੀ ਹੈ, ਤੇਜਸਵੀ ਹੈ। ਨਾਮ ਹੈ ਸ਼੍ਰੀ ਰਾਮ। ਆਪਣੇ ਭਾਈ ਦੇ ਨਾਲ, ਆਪਣੀ ਪਤਨੀ ਦੇ ਨਾਲ ਬਨਵਾਸ ਕੱਟਣ ਆਇਆ ਹੈ। ਉਦੋਂ ਸ਼ੂਰਪਨਖਾ ਨੇ ਸਾਰਾ ਖੇਲ ਰਚਿਆ। ਉਹ ਇੱਕ ਸੁੰਦਰ ਔਰਤ ਵਿੱਚ ਬਦਲ ਗਈ ਰਾਮ ਜੀ ਨੂੰ ਲੁਭਾਉਣ ਦੇ ਲਈ। ਰਾਮ ਜੀ ਪਤਨੀ ਵਰਤਾ ਸੀ, ਉਹਨਾਂ ਨੇ ਮਨਾ ਕਰ ਦਿੱਤਾ। ਲక్ష్ਮਣ ਜੀ ਦੇ ਕੋਲ ਗਈ, ਉਹਨਾਂ ਨੇ ਮਨਾ ਕਰ ਦਿੱਤਾ। ਅਤੇ ਜਦੋਂ ਉਸ ਨੂੰ ਸਮਝ ਵਿੱਚ ਨਹੀਂ ਆਇਆ ਕਿ ਕੀ ਕਰਾਂ, ਤਾਂ ਮਾਂ ਸੀਤਾ ਤੇ ਵਾਰ ਕਰਨ ਲੱਗੀ। ਉਦੋਂ ਲక్ష్ਮਣ ਨੇ ਉਸਦੀ ਨੱਕ ਕੱਟ ਦਿੱਤੀ। ਉਸ ਤੋਂ ਬਾਅਦ ਉਹ ਦੌੜ ਕੇ ਆਪਣੇ ਭਰਾ ਰਾਵਣ ਦੇ ਕੋਲ ਗਈ ਅਤੇ ਕਹਿਣ ਲੱਗੀ ਕਿ ਤੂੰ ਇੱਥੇ ਆਰਾਮ ਨਾਲ ਬੈਠਾ ਹੈ, ਤੇਰੀ ਭੈਣ ਦੀ ਨੱਕ ਕਿਸੇ ਨੇ ਕੱਟ ਦਿੱਤੀ ਹੈ। ਤੇਰੇ ਤੋਂ ਵੱਧ ਬਲਸ਼ਾਲੀ ਤੇਜਸਵੀ ਜੰਗਲ ਵਿੱਚ ਬੈਠਾ ਹੈ ਅਤੇ ਉਸਦੀ ਪਤਨੀ ਇੰਨੀ ਸੁੰਦਰ ਹੈ, ਉਸ ਨੂੰ ਤਾਂ ਤੇਰੀ ਔਰਤ ਹੋਣਾ ਚਾਹੀਦਾ ਹੈ, ਤੇਰੀ ਰਾਣੀ ਬਣਨਾ ਚਾਹੀਦਾ ਹੈ। ਤੂੰ ਕੀ ਕਰੇਂਗਾ ਪੂਰੀ ਸ੍ਰਿਸ਼ਟੀ ਤੇ ਅਧਿਕਾਰ ਜਮਾ ਕੇ, ਜੇਕਰ ਤੇਰੇ ਮਹਿਲ ਵਿੱਚ ਉਹ ਔਰਤ ਨਹੀਂ ਹੈ? ਉਦੋਂ ਰਾਵਣ ਦੀ ਬੁੱਧੀ ਭ੍ਰਸ਼ਟ ਹੋਈ ਅਤੇ ਉਹ ਪਹੁੰਚਿਆ ਮਾਤਾ ਸੀਤਾ ਦਾ ਅਪਹਰਨ ਕਰਨ ਦੇ ਲਈ। ਮਾਤਾ ਸੀਤਾ ਨੂੰ ਲੰਕਾ ਲੈ ਆਇਆ।
ਅਤੇ ਉਦੋਂ ਪ੍ਰਭੂ ਸ਼੍ਰੀ ਰਾਮ ਨੇ ਲੰਕਾ ਉੱਤੇ ਚੜ੍ਹਾਈ ਕੀਤੀ ਅਤੇ ਰਾਵਣ ਦਾ ਵਧ ਕਰ ਦਿੱਤਾ। ਜੇਕਰ ਰਾਵਣ ਨੇ ਸ਼ਰੂਪਨਖਾ ਦੇ ਪਤੀ ਨੂੰ ਨਹੀਂ ਮਾਰਿਆ ਹੁੰਦਾ ਤਾਂ ਸ਼ਰੂਪਨਖਾ ਰਾਵਣ ਦੀ ਮੌਤ ਦਾ ਕਾਰਨ ਨਹੀਂ ਬਣਦੀ। ਬਹੁਤ ਛੋਟੀ ਜਿਹੀ ਕਹਾਣੀ ਹੈ, ਜਿਸ ਦਾ ਸਾਰ ਇਹ ਸਮਝਾਉਂਦਾ ਹੈ ਕਿ ਜੋ ਕੁਝ ਤੁਸੀਂ ਕਰ ਰਹੇ ਹੋ, ਠੀਕ ਉਹ ਵਾਪਸ ਹੋ ਕੇ ਆਉਂਦਾ ਰਹੇਗਾ। ਇਸ ਲਈ ਆਪਣੇ ਕਰਮਾਂ ਦਾ ਖੇਲ ਸਮਝਣਾ ਸ਼ੁਰੂ ਕਰੋ, ਪਰਿਣਾਮ ਦਾ ਖੇਲ ਵੀ ਤੁਹਾਨੂੰ ਸਮਝ ਵਿੱਚ ਆਉਣ ਲੱਗੇਗਾ। ਧੰਨਵਾਦ।